ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal Love Farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਜਿਨ੍ਹਾਂ ਦੋਸਤ ਮਿੱਤਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਦੋਸਤੋ, ਕਿਸੇ ਵੀ ਦੋਸਤ ਮਿੱਤਰ ਨੇ ਪਸ਼ੂ ਨੂੰ ਸੇਲ ਕਰਵਾਉਣ ਲਈ ਨਾਰਮਲ ਫੀਸ ਤੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਚੁਰਾਸੀ ਦੋ ਪੰਜ ਪੰਜ ਨੌਂ ਪੰਚਾਨਵੇਂ ਦੋ ਇੱਕ ਇੱਕ। ਸੋ ਦੋਸਤੋ, ਜੋ ਅੱਜ ਦੀ ਵੀਡੀਓ ਪਿੰਡ ਕੋਰ ਸਿੰਘ ਵਾਲਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਇਸ ਨੂੰ, ਡਿਸਟ੍ਰਿਕਟ ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਦੋਸਤੋ, ਬਾਈ ਜੀ ਦਾ ਇੱਕ animal sale ਆ, ਘਰੇਲੂ ਆ। ਕਰਦੇ ਆ ਇਸ ਵੈੜ ਬਾਰੇ, ਲੈਣੇ ਆ ਡਿਟੇਲ ਉਹਨਾਂ ਤੋਂ, ਕਰਦੇ ਆ ਗੱਲਬਾਤ ਉਹਨਾਂ ਨਾਲ। ਆਇਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਸਿਹਤਾਂ ਠੀਕ ਹੈ ਜੀ?
ਹਾਂਜੀ, ਚੜ੍ਹਦੀ ਕਲਾ।
ਪਰਿਵਾਰ ਠੀਕ ਆ?
ਹਾਂਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਣਾ ਐਡਰੈਸ ਦੱਸੋ ਜੀ ਘਰ ਦਾ, ਕਿੱਥੇ ਘਰ ਰਹਿ ਗਿਆ ਆਪਣਾ?
ਸਟੋਰ ਕੋਲੋਂ ਸਕੂਲ ਨੂੰ ਫਿਰ ਪਹੀ ਜਾਂਦੀ ਹੈ।
ਸਟੋਰ ਕੋਲੇ ਜਿਹੜੀ ਸੜਕ ਜਾਂਦੀ ਹੈ ਜੀ ਉਸ, ਠੀਕ ਹੈ ਜੀ, ਸਕੂਲ ਨੂੰ ਪਹੀ ਜਾਂਦੀ ਆ।
ਹਾਂਜੀ,
ਬਾਈ ਜਦੋਂ ਕੋਰ ਸਿੰਘ ਵਾਲੇ ਆਉਂਗੇ ਸਕੂਲ ਨੂੰ ਇੱਕ ਪਹੀ ਜਾਂਦੀ ਆ, ਉਹਦੇ ਤੇ ਬਾਈ ਦਾ ਘਰ ਆ ਤੇ ਸਟੈਡੀ ਕਰੋ।
ਸਟੈਟੀ ਕੋਲੋਂ ਮੁੜਨਾ ਪਊ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਯਾਦ ਹੈ ਜੀ? ਕਿ ਹਾਂ, ਬਾਅਦ ਚ ਆਪਾਂ ਦੋਸਤੋ ਮੋਬਾਈਲ ਨੰਬਰ ਆਪਾਂ ਵੈਸੇ ਬਾਅਦ ਚ ਐਡ ਕਰ ਦਾਂਗੇ, ਇਹਨਾਂ ਦਾ ਯਾਦ ਨਹੀਂ ਸੀਗਾ, ਤੇ ਵਿੱਚ ਨਾਮ ਲਿਖ ਕੇ ਇਹਨਾਂ ਦਾ ਤੇ ਨੰਬਰ ਦੇ ਦਾਂਗੇ ਤੁਹਾਨੂੰ, ਤੇ ਤੁਸੀਂ ਗੱਲਬਾਤ ਕਰ ਸਕਦੇ।
ਦੱਸ ਦਿੰਦੇ ਕੋਈ ਮਗਰ।
ਕਿਹੜੇ ਸੂਏ ਸੂਏ ਆ ਜੀ ਆਪਣਾ ਸੂਣਾ ਇਹਨੇ?
ਇਹ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂਣਾਗਾ ਜੀ।
ਹਾਂਜੀ,
ਤੇ ਪਹਿਲੇ ਸੂਏ ਕੋਈ ਦੁੱਧ ਦਾ ਰਿਕਾਰਡ ਵਗੈਰਾ?
ਪਹਿਲੇ ਸੂਏ ਅੱਠ ਲੀਟਰ ਦਿੱਤਾ।
ਅੱਠ ਲੀਟਰ ਦਿੱਤਾ ਜੀ। ਠੀਕ ਆ।
ਹਾਂਜੀ,
ਤੇ ਹੁਣ ਕਿੰਨਾ ਕੁ ਦੇ ਦੂ ਤੁਹਾਡੇ ਹਿਸਾਬ ਨਾਲ?
ਹੁਣ ਤਾਂ ਵੱਧ ਹੀ ਦੇਊਗੀ, ਜਾਣੀ ਸੇਵਾ ਨਾਲ ਹੀ ਦੇਣਾ ਦੁੱਧ ਤਾਂ।
ਠੀਕ ਹੈ ਜੀ, ਠੀਕ ਹੈ। ਹਾਂਜੀ, ਇਹਦਾ ਗੱਲ ਹੈਗੀ ਸੇਵਾ ਤੇ ਆ।
ਹਾਂ
ਤੇ ਬਾਕੀ ਇਹ ਆ ਜਾਂਦੀ ਹੈਗੀ ਰਾਠੀ ਚ ਹੈਗੀ ਨਾ ਜੀ, ਕ੍ਰਾਸ ਹੀ ਹੈਗੀ ਸਾਹੀਵਾਲ ਚ।
ਹਾਂ,
ਤੇ ਹਾਂਜੀ ਹਾਂਜੀ, ਸਾਹੀਵਾਲ ਕ੍ਰਾਸ ਹੈਗੀ।
ਸਾਹੀਵਾਲ ਜੀ, ਘਰ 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 ਦੀ ਬੱਸੀ ਆਪਣੀ।
ਤੇ ਟੀਕਾ ਵਗੈਰਾ ਘਰ ਦੀ ਹੈ ਜੀ।
ਹਾਂਜੀ, ਤੇ
ਠੀਕ ਹੈ, ਠੀਕ ਹੈ। ਤੇ ਆਪਣਾ ਇਹਦਾ ਕੀ ਸੀਮਨ ਵਗੈਰਾ ਕਿਹੜਾ ਭਰਾਇਆ ਹੋਇਆ ਜੀ?
ਇਹ ਆਪਣਾ ਗਿਰਦਾ ਗਿਰਦਾ ਠੀਕ ਹੈ,
ਅੱਛਾ, ਗਿਰਦਾ ਜੀ। ਦੋਸਤੋ, ਪਹਿਲਾਂ ਤਾਂ ਤੁਸੀਂ ਆਹ ਦੇਖ ਲਓ, ਬੈਡ ਦੀ ਬਾਡੀ ਢਾਂਚਾ ਦੇਖ ਲਓ, ਹੈਵੀ ਆ, ਸੰਭੀ ਪਲੀ ਆ ਤੇ ਘਰੇਲੂ ਨਾਗਾ, ਕੋਈ ਵਪਾਰਕ ਲੈਣ ਦਾ ਕੰਮ ਨਹੀਂ, ਘਰ ਦੀ ਵੱਛੀ ਆ, ਦੇਖ ਸਕਦੇ ਹੋ।
ਘਰ ਦੀ ਬੱਚੀ ਹੈ ਜੀ।
ਆਹ ਦੇਖ ਲਓ ਘੋਨੀ ਆ, ਬਾਕੀ ਬਾਡੀ ਢਾਂਚਾ ਤੁਸੀਂ ਦੇਖ ਲਓ, ਚਾਰੇ ਪੱਖ ਤੋਂ ਤੁਹਾਨੂੰ ਦਿਖਾ ਦਿੰਨੇ ਆ। ਤੇ ਥੋੜਾ ਜਿਹਾ ਤੋਰਾ ਵੀ ਦਿਖਾਇਓ ਜੀ, ਖੋਲਿਓ। ਆਹ ਦੇਖੋ ਦੋਸਤੋ, ਕਰਮ ਵਾਲੀ ਦਾ ਥਣ ਬਹੁਤ ਸੋਹਣਾ ਲੱਗਿਆ ਵਾ, ਥਣ ਭਾਂਡੇ ਦੀ ਬਹੁਤ ਸਾਫ਼ ਆ। ਲਿਆਓ ਜੀ, ਮੋੜ ਲਓ। ਸੰਭੀ ਵੀ ਹੈ ਦੋਸਤੋ ਵੈੜ। ਸੀਲਸ ਲੱਗ ਗਿਆ ਜੀ, ਕੋਈ ਐਦਾਂ ਤਾਂ ਨਹੀਂ ਵੀ ਕਈ ਵਾਰੀ?
ਮੈਂ ਨਾ ਮੈਂ ਨਾ ਜਿੱਥੇ ਮਰਜ਼ੀ ਹੱਥ ਲਾਈ ਚੱਲ,
ਹਾਂਜੀ ਹਾਂਜੀ ਹਾਂਜੀ, ਕੋਈ ਇਹੋ ਜਿਹੇ ਨਹੀਂ ਦੋਸਤੋ। ਬਾਕੀ ਆਹ ਦੇਖ ਲਓ, ਕਿੰਨੇ ਕੁ ਦਿਨ ਲੈ ਜੂਗੀ ਸੂਣ ਦੇ ਵਿੱਚ? ਹਜੇ ਕਿੰਨੇ ਦਿਨ ਪਏ ਆ?
ਲੈ ਜੂ ਹਫਤੇ ਨੂੰ ਜੀ।
ਹਫ਼ਤੇ ਨੂੰ ਲੈ ਜੂ। ਸਹੀ ਹੈ ਜੀ। ਦੋਸਤੋ, ਹਜੇ ਹਫ਼ਤਾ ਰਹਿੰਦਾ ਸੂਣ ਦੇ ਵਿੱਚ ਵੈੜ ਦੇ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਥਣਾਂ ਦੀ ਕੁਆਲਿਟੀ ਬਹੁਤ ਵਧੀਆ, ਮੋਟਾ ਥਣ ਲੱਗਿਆ ਵਾ, ਚੰਗੀ ਧਾਰਾ। ਤੇ ਬਾਕੀ ਕਰਮ ਵਾਲੀ ਦੇ ਇਹਨਾਂ ਦੀ ਫੈਟ ਫੂਡ ਵੀ ਬਹੁਤ ਚੰਗੀ ਹੁੰਦੀ, ਮੱਝਾਂ ਵਰਗਾ ਦੁੱਧ ਹੁੰਦਾ ਦੋਸਤੋ।
ਤੇ ਬਾਕੀ ਜੇ ਕਿਸੇ ਵੀ ਦੋਸਤ ਮਿੱਤਰ ਨੇ ਪਹਿਲਾਂ ਆ ਕੇ ਆਪਦੀ ਖੁਦ ਤਸੱਲੀ ਕਰਿਓ, ਗੱਲਬਾਤ ਕਰਿਓ। ਮੋਬਾਈਲ ਨੰਬਰ ਆ ਜੋ ਬਾਈ ਦਾ ਆਪਾਂ ਸਕਰੀਨ ਤੇ ਲਾਵਾਂਗੇ, ਉਹ ਤੁਸੀਂ ਉਹਨਾਂ ਤੋਂ ਲੈ ਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਵੈੜ ਬਹੁਤ ਸੋਹਣੀ ਤੇ ਸੰਭੀ ਵੀ ਆ, ਦੇਖ ਸਕਦੇ ਹੋ ਦੋਸਤੋ। ਦੁੱਧ ਵੀ ਚੰਗਾ ਦੇ ਦੂ, ਬਾਕੀ ਸਾਂਭ ਸੰਭਾਲ ਤੇ ਹੁੰਦਾ। ਤੇ ਗਿਰ ਦਾ ਟੀਕਾ ਭਰਾਇਆ ਵਾ ਦੋਸਤੋ ਇਹਦੇ। ਜੇ ਕਰਮ ਵਾਲੇ ਨੇ ਬੱਚਾ ਵਧੀਆ ਦੇਤਾ ਤਾਂ ਮੂਹਰੇ ਉਹਦਾ ਵੀ ਰਿਜ਼ਲਟ ਪ੍ਰੂਫ ਤਿਆਰ ਹੋ ਜਾਊਗੀ, ਦੇ ਵੀ ਸਕਦੀ ਹੈ, ਕ੍ਰਾਸ ਆ ਕਿਉਂਕਿ। ਤੇ ਬਾਕੀ ਇੱਕ ਨਵੀਂ ਵੀਡੀਓ ਦੇ ਵਿੱਚ ਜ਼ਰੂਰ ਮਿਲਦੇ ਆ ਦੋਸਤੋ, ਉਸ ਤੱਕ ਲਈ ਆਪਣੀ ਵੀਡੀਓ ਨੂੰ ਕਰ ਦਿਓ ਸ਼ੇਅਰ, ਕਮੈਂਟ, ਲਾਈਕ। ਤਦ ਤੱਕ ਲਈ ਸਤਿ ਸ੍ਰੀ ਅਕਾਲ।